ਪੰਡਾਲ ਦੇ ਵਿੱਚ ਭਰਾਵੋ, ਇੰਨੇ ਰੋਕਾਂ ਟੋਕਾਂ ਦੇ ਬਾਅਦ ਚ ਪਹੁੰਚੇ ਭੈਣੋ ਤੇ ਭਰਾਵੋ। ਆਪਣੀ ਜਥੇਬੰਦੀ ਵੱਲੋਂ ਵੀ ਨੌ ਥਾਈਂ ਹੈ, ਦੂਜੇ ਸਾਥੀ ਸਾਰੇ ਨਾਲ ਹੈ ਜਥੇਬੰਦੀਆਂ ਵਾਲੇ। ਪੂਰੇ ਪੰਜਾਬ ਦੀ ਰਿਪੋਰਟ ਨਹੀਂ ਵੀ ਕਿੰਨੇ ਕਿੰਨੇ ਥਾਂ ਤੇ ਚੱਲਿਆ ਜਾਊਗਾ, ਉਹ ਮੋਹਾਲੀ ਵੀ ਪਹੁੰਚ ਗਏ ਹੋਣ। ਇੱਧਰ ਸਰਕਾਰ ਨਾਲ ਗੱਲ ਚੱਲੀ ਹੈ, ਉਹਨਾਂ ਦੇ ਅਧਿਕਾਰੀਆਂ ਨਾਲ। ਉਹ ਕਹਿੰਦੇ ਜੀ ਤੁਹਾਡੇ ਬੰਦੇ ਛੱਡ ਨੇ, ਮੁਕਾ ਦਿਓ ਗੱਲ। ਚਲੋ ਇੱਧਰੋਂ ਕੇਰਾਂ ਰਾਏ ਹੋ ਕੇ ਹੋ ਗਈ ਵੀ ਜੇ ਤੁਸੀਂ ਬੰਦੇ ਛੱਡਦੇ ਹੋ ਫਿਰ ਇਹ ਮੁਕਾਇਆ ਜਾ ਸਕਦਾ ਹੈ। ਫੈਸਲਾ ਹੁਣ ਇਹ ਹੋ ਗਿਆ ਕਿ ਜਿਹੜੇ ਥਾਣਿਆਂ 'ਚ ਬੰਦ ਆ ਉਹ 5 ਵਜੇ ਨੂੰ ਛੱਡੇ ਜਾਣਗੇ ਸਾਰੇ। 5 ਤੋਂ ਤਾਂ ਟੱਪ ਗਿਆ ਸਮਾਂ, ਹੁਣ ਤੱਕ ਆਪਣੇ ਕੋਲੇ ਫੋਨ ਆਉਣੇ ਚਾਹੀਦੇ ਸੀਗੇ ਵੀ ਉਹ ਬੰਦੇ ਛੱਡੇ ਗਏ। ਜਿਹੜੇ ਕੋਈ ਜੇਲ੍ਹਾਂ 'ਚ ਭੇਜਦੇ ਉਹ ਕਹਿੰਦੇ ਕੱਲ੍ਹ ਨੂੰ ਛੱਡ ਦਿਆਂਗੇ। ਹੁਣ ਜਿਹੜਾ ਭਗਵੰਤ ਮਾਨ ਆਂਹਦਾ ਸੀ ਵੀ ਮੈਂ ਫੜ ਫੜ ਕੇ ਪੱਧਰ ਕਰਨੇ ਆ, ਉਹ ਫਿਰ ਹੁਣ ਪੱਧਰ ਕਰ ਲੈਂਦਾ ਪਹਿਲਾਂ, ਫੇਰ ਦੇਖ ਲੈਂਦੇ ਗੱਲ ਚਲਾ ਕੇ, ਏਡੀ ਕੀ ਉਹ ਆਫਤ ਆਈ ਸੀ। ਇਧਰੋਂ ਜਿਹੜਾ ਪੂਰਾ ਆਪਣਾ ਐਲਾਨ ਹੈ, ਬੰਦਿਆਂ ਨੂੰ ਲੈ ਕੇ ਜਾਣਾ ਹੈ, ਇਹ ਬਿੰਦ 'ਚ ਕਹਿ ਕੇ ਮੁੱਕਰਦੇ ਐ। ਇੱਥੇ ਐਸਐਸਪੀ ਦੀ ਹਾਜ਼ਰੀ 'ਚ ਆ ਫੋਰਸ। ਆਪਾਂ ਗਏ ਆ ਜਦੋਂ ਸੱਦਿਆ ਆਪਾਂ ਨੂੰ, ਆਪਾਂ ਕਿਹਾ ਵੀ ਅਸੀਂ ਤਾਂ ਸੜਕ ਰੋਕੀ ਨਹੀਂ, ਤੁਸੀਂ ਪਹਿਲਾਂ ਟ੍ਰੈਫਿਕ ਚਲਾਓ, ਜੇ ਉਦੂੰ ਗਾਹਾਂ ਵਾਲੀ ਕੋਈ ਗੱਲ ਕਰਨੀ ਹੋਈ ਕਰ ਲਓ, ਨਹੀਂ ਕੋਈ ਨਹੀਂ ਕਰਨੀ। ਠੀਕ ਆ, ਕਹਿੰਦੇ ਜੀ ਦੋਨਾਂ ਪਾਸੇ ਟ੍ਰੈਫਿਕ ਚਲਾ ਦਿੰਦੇ ਆ। ਦੋਨਾਂ ਪਾਸੇ ਟ੍ਰੈਫਿਕ ਨਹੀਂ ਚਲਾਈ। ਸ਼ਾਇਦ ਹਜੇ ਵੀ ਜਿਹੜੇ ਆ ਭਰਾ ਲੰਘ ਰਹੇ, ਇਹਨਾਂ ਨੂੰ ਕੀ ਪਤਾ ਹੈ ਵੀ ਇੱਧਰਲਾ ਪਾਸਾ ਰੋਕਿਆ ਜੀ, ਸ਼ਾਇਦ ਖਾਮਣੀ ਉਧਰ ਹੀ ਲੰਘਣ ਦਿੰਦੇ ਆ ਸਾਨੂੰ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਡਿੱਕਾ ਹੈ, ਕਹਿੰਦੇ ਤੁਹਾਨੂੰ ਬੈਠਿਆਂ ਨੂੰ ਲਤੜ ਦਊ ਕੋਈ, ਖਬਰਾਂ ਕਿਹਦੀ ਦਾਰੂ ਪੀਤੀ ਹੋਵੇ। ਅਸੀਂ ਕਿਹਾ ਅਸੀਂ ਜਮਾਂ ਕੱਚੇ 'ਚ ਕਰਾਂਗੇ, ਕੱਚੇ 'ਚ ਤਾਂ ਨਹੀਂ ਲਤੜਦਾ ਕੋਈ ਆ ਕੇ। ਜਾਣੀ ਇਹ ਗੱਲ ਤੁਹਾਡੀ ਮੰਨੀ ਨਹੀਂ, ਕਿਉਂਕਿ ਹਜੇ ਵੀ ਉਹ ਦਿਖਾਉਣਾ ਚਾਹੁੰਦੇ ਆ ਨਹੀਂ ਨਹੀਂ, ਇੱਕ ਸੜਕ ਤਾਂ ਰੋਕੀ ਹੋਈ ਹੈ। ਜਾਣੀ ਮੈਂ ਚੈਨਲ ਵਾਲੇ ਭਰਾਵਾਂ ਨੂੰ ਕਹਿਣਾ, ਭੁਲੇਖਾ ਨਹੀਂ ਰਹਿਣਾ ਚਾਹੀਦਾ ਇਸ ਗੱਲ ਦਾ। ਉਦੋਂ ਅਗਲੀ ਗੱਲ ਇਹ ਹੈ ਕਿ ਸੰਯੁਕਤ ਮੋਰਚੇ ਦੀ ਛੇਤੀ ਮੀਟਿੰਗ ਹੋਣੀ ਹੈ। ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀ ਮੈਂ ਤਾਂ ਨਹੀਂ ਸੁਣਦਾ ਹੁੰਦਾ ਗੱਲ, ਉਹਨੂੰ ਮਜਬੂਰ ਕਰਨਾ ਮੰਗਾਂ ਲਾਗੂ ਕਰਨ ਵਾਸਤੇ। ਜਾਣੀ ਉਹਦਾ ਛੇਤੀ ਐਲਾਨ ਹੋਊ ਤੇ ਜਿਹਦੇ ਚ ਲੋਕਾਂ ਨੂੰ ਵੀ ਤਕਲੀਫ ਨਹੀਂ ਹੋਊ, ਇਹੋ ਜਿਹਾ ਐਲਾਨ ਹੋਣਾ ਹੈ। ਇੱਥੋਂ ਆਪਾਂ ਮੁਕਾਉਣਾ ਉਦੋਂ ਹੈ ਜਦੋਂ ਆਪਣੇ ਕੋਲ ਗਰੰਟੀ ਹੋ ਗਿਆ ਕਿ ਥਾਣੇ ਵਾਲੇ ਬੰਦੇ ਛੱਡਤੇ, ਤੇ ਉਸ ਤੋਂ ਬਾਅਦ ਜੇ ਕੋਈ ਜੇਲ੍ਹ ਵਾਲੇ ਬੰਦੇ ਨੂੰ ਕੱਲ੍ਹ ਨੂੰ ਨਹੀਂ ਛੱਡਦੇ, ਆਪਾਂ ਭਰਾਵੋ ਪਰਸੋਂ ਇੱਥੇ ਹੀ ਫੇਰ ਆਵਾਂਗੇ। ਇਹ ਨਾ ਇਹ ਦੇਖ ਲੈਣ, ਕੱਲ੍ਹ ਤੱਕ ਆਪਾਂ ਨੂੰ ਉਡੀਕਣਾ ਪੈਣਾ ਫਿਰ ਜਦੋਂ ਵਾਅਦਾ ਕਰ ਲਿਆ। ਇਸ ਕਰਕੇ ਸਾਰੀ ਜਿਹੜੇ ਕੋਈ ਲੰਗਰ ਪਾਣੀ ਬਣਾਉਣੇ ਉਹ ਬਣਾ ਲਓ, ਸਟੇਜ ਆਪਣੀ ਚੱਲਦੀ ਰੱਖਣੀ ਚਾਹੀਦੀ ਹੈ। ਹੁਣ ਜਿਹੜੇ ਭਾਈ ਤੁਸੀਂ ਉੱਧਰ ਜਾਂਦੇ ਹੋ, ਸਾਰੇ ਤਾਂ ਨਹੀਂ ਲੰਗਰ ਪਾਣੀ 'ਚ ਲੱਗੇ, ਤੁਹਾਨੂੰ ਮਾੜਾ ਸੱਦ ਕੇ ਲਿਆ, ਸਾਰੇ ਹਜੇ ਨਹੀਂ ਰੌਣਕ ਬਣ ਗਈ। ਇਸ ਕਰਕੇ ਤੁਸੀਂ ਬੈਠੋ, ਦੇਖਦੇ ਹਾਂ ਨੇਰੇ ਤੱਕ ਕੀ ਹੁੰਦਾ ਹੈ।
ਜੇ ਬਹੁਤ ਹਨੇਰੇ ਤੱਕ ਵੀ ਨਾ ਛੱਡਣ, ਫਿਰ ਕੋਈ ਕਰ ਲਾਂਗੇ, ਦੇਖ ਲਾਂਗੇ ਅਗਲਾ ਵੀ ਕੀ ਕਰਨਾ ਹੈ। ਇਸ ਕਰਕੇ ਸਾਰੇ ਬੈਠੋ, ਅਗਲੀ ਮੀਟਿੰਗ ਹੋਣੀ ਆ, ਉਹਦੇ 'ਚ ਅਗਲਾ ਐਲਾਨ ਛੇਤੀ ਤੁਹਾਡੇ ਕੋਲੇ ਆਉਣਾ ਹੈ। ਅੱਜ ਜੇ ਸਾਡੇ ਸਾਰੇ ਬੰਦੇ ਛੱਡਦੇ ਐ ਥਾਣੇ ਵਾਲੇ ਅੱਜ, ਦੂਜੇ ਕੱਲ੍ਹ ਨੂੰ, ਇਹਦੇ ਤੇ ਕੇਰਾਂ ਆਪਾਂ ਮੁਕਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।